ਮੈਂ ਉੱਥੇ ਕਿਰਾਇਆ ਲੈਣ ਗਿਆ ਸੀ ਜੀ ਆਪਣੇ ਕਿਰਾਏਦਾਰਾਂ ਤੋਂ, ਤੇ ਜਦੋਂ ਮੈਂ ਥੱਲੇ ਉਤਰਿਆ ਤੇ ਇਹ 15-20 ਜਾਣੇ ਇਕੱਠੇ ਹੋਏ ਹੋਏ ਸੀਗੇ। ਠੀਕ ਹੈ ਜੀ, ਇਹਨਾਂ ਨੇ ਕੋਲ ਡਾਂਗਾਂ ਸੋਟੇ ਸੀਗੇ, ਇਹਨਾਂ ਨੇ ਨਾਲ ਹੀ ਆਪਣੇ ਮੇਰੀ ਗੱਡੀ ਤੇ ਮਾਰਨੀਆਂ ਸ਼ੁਰੂ ਕਰਤੀਆਂ। ਅੰਦਰੋਂ ਪਾਰਕ 'ਚ ਸੀਗੇ 6-7 ਜਾਣੇ ਖੜੇ, ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ 10-12 ਘਰਾਂ ਦਾ ਇੱਕ ਗਰੁੱਪ ਹੈ ਜੋ ਦਾਰੂ ਵੇਚਦੇ ਆ, ਚਿੱਟਾ ਵੇਚਦੇ ਆ ਹੈ, ਤੇ ਇਹਨਾਂ ਦਾ ਪਾਰਕਿੰਗ ਦੇ ਵਿੱਚ ਪੁੱਠਾ ਸਿੱਧਾ ਕੰਮ ਚੱਲਦਾ ਸੀ, ਜਿਹੜਾ ਕਿ ਮੈਂ ਮੈਡਮ ਪਹਿਲੇ ਐਸਐਚਓ ਸੀਗੇ ਉਹਨਾਂ ਨੂੰ ਕਿਹਾ ਸੀਗਾ ਕਿ ਇੱਥੇ ਹੋਰ ਗੱਡੀਆਂ ਬਾਹਰੋਂ ਆ ਕੇ ਲੱਗਦੀਆਂ ਨੇ, ਤੇ ਉਹਨਾਂ ਨੇ ਉੱਥੇ ਬਾਹਰਲੀਆਂ ਗੱਡੀਆਂ ਲੱਗਣੀਆਂ ਬੰਦ ਕਰਾਤੀਆਂ ਸੀਗੀਆਂ। ਉਦੋਂ ਉਸ ਖੁੰਦਕ ਦੇ ਕਰਕੇ ਇਹ ਕਾਫੀ ਦਿਨਾਂ ਤੋਂ ਮੈਨੂੰ ਘੇਰਨ ਨੂੰ ਫਿਰਦੇ ਸੀਗੇ, ਪਰ ਮੈਂ ਇਹਨਾਂ ਦੇ ਅੜਿੱਕੇ ਨਹੀਂ ਆਇਆ। ਉਦਣ ਮੈਂ ਉੱਤੇ ਕਿਰਾਇਆ ਲੈਣ ਆਇਆ ਵਾਂ, ਜਦੋਂ ਮੈਂ ਥੱਲੇ ਉਤਰਿਆ ਨਾਲ ਹੀ ਇਕੱਠੇ ਹੋ ਗਏ। ਇਹਨਾਂ ਨੇ 35 ਹੋਰ ਬੰਦੇ ਸੱਦ ਲਏ, 35 40 ਜਣੇ ਨੇ ਇਕੱਠੇ ਹੋ ਗਏ। ਤੁਸੀਂ ਕੈਮਰੇ ਦੀ ਰਿਕਾਰਡਿੰਗ ਵੇਖ ਲਓ ਕਿ ਮੇਰੇ ਹੱਥ 'ਚ ਮੋਬਾਈਲ ਤੋਂ ਇਲਾਵਾ ਸੂਈ ਵੀ ਹੋਵੇ ਤੇ, ਠੀਕ ਹੈ ਜੀ, ਮੇਰੀ ਗੱਡੀ ਤੋੜੀ ਹੈ, ਮੇਰੀ ਗੱਡੀ 'ਚੋਂ ਸਾਰਾ ਸਮਾਨ ਚੋਰੀ ਕੀਤਾ ਹੈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਪਰ ਮੇਰੇ ਤੇ ਹੀ ਉਲਟਾ ਪਰਚਾ ਦਰਜ ਹੋ ਗਿਆ, ਜਦ ਕਿ ਮੈਂ ਪੁਲਿਸ ਨੂੰ ਸੁਲਾਇਆ ਸੀਗਾ। ਪੁਲਿਸ ਮੈਨੂੰ ਉਹਨਾਂ ਤੋਂ ਬਚਾ ਕੇ ਲੈ ਕੇ ਗਈ ਹੈ ਤੇ ਜਾ ਕੇ ਮੇਰੇ ਤੇ ਹੀ ਪਰਚਾ ਦਰਜ ਕਰਤਾ। 10 ਵਿੱਚੋਂ ਹੈਗੇ ਨੇ ਕਲੋਨੀ ਦੇ ਹੀ, ਬਾਕੀ ਉਹਨਾਂ ਨੇ ਬਾਹਰੋਂ ਬੰਦੇ ਬੁਲਾਏ ਹੋਏ ਸੀ, ਜਦ ਕਿ ਮੈਂ 7-8 ਬੰਦਿਆਂ ਦਾ ਪੁਲਿਸ ਨੂੰ ਨਾਮ ਵੀ ਦੇਤਾ ਹੋਇਆ ਹੈ ਤੇ ਅਜੇ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਉਵੇਂ ਹੀ ਅਜੇ ਵੀ ਅੱਜ ਵੀ ਧਮਕੀਆਂ ਮੈਨੂੰ ਦਿੰਦੇ ਨੇ, ਮੈਨੂੰ ਕਾਲਾਂ ਆਈਆਂ ਹੋਈਆਂ ਨੇ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦਾ। ਉਹ ਕਹਿੰਦੇ ਨੇ ਜੇ ਕਲੋਨੀ 'ਚ ਵੜਿਆ ਤੇ ਤੈਨੂੰ ਗੋਲੀਆਂ ਮਾਰ ਦਾਂਗੇ ਤੇ ਤੇਰੇ ਜਿਹੜੇ ਫਲੈਟ ਨੇ ਉਹ ਅਸੀਂ ਦੱਬਣੇ ਆ ਹੁਣ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਦਸ਼ਮੇਸ਼ ਨਗਰ ਦਾ ਸੱਚ, ਲੜਾਈ ਦਾ ਸੱਚ ਸਾਹਮਣੇ ਆ ਗਿਆ, ਕਿਉਂਕਿ ਇੱਕ ਵੀਡੀਓ ਜਿਹੜੀ ਜਿਸ ਸ਼ਖਸ ਦੇ ਉੱਤੇ ਮੁਕੱਦਮਾ ਦਰਜ ਹੋਇਆ ਸੀਗਾ, ਉਸਨੇ ਵੀਡੀਓ ਦਿਖਾ ਕੇ ਇਹ ਦਿਖਾਇਆ ਕਿ ਉਸਦੀ ਗੱਡੀ ਪਹਿਲੇ ਭੰਨੀ ਗਈ। ਜੋ ਸ਼ਖਸ ਉੱਪਰੋਂ ਦੀ ਵੀਡੀਓ ਬਣਾ ਰਿਹਾ ਸੀਗਾ, ਉਸ ਦੇ ਉੱਤੇ ਬੇਸ਼ੱਕ ਪਰਚਾ ਦਰਜ ਹੋ ਗਿਆ, ਲੇਕਿਨ ਉਹ ਲਗਾਤਾਰ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਧੱਕੇ ਖਾਣ ਨੂੰ ਮਜਬੂਰ ਹੋ ਗਿਆ ਕਿ ਉਸ ਦੀ ਬਣਦੀ ਕਾਰਵਾਈ ਕੀਤੀ ਜਾਵੇ। ਲੇਕਿਨ ਸ਼ਖਸ ਮੌਜੂਦ ਹੈ, ਗੱਲਬਾਤ ਕਰਦੇ। ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਜੀ।
ਰਵਿੰਦਰ ਜੀ, ਕੀ ਹੋਇਆ ਸੀ ਪੂਰਾ ਮਾਮਲਾ, ਸੱਚਾਈ ਕੀ ਹੈ?
ਮੈਂ ਉੱਥੇ ਕਿਰਾਇਆ ਲੈਣ ਗਿਆ ਸੀ ਜੀ ਆਪਣੇ ਕਿਰਾਏਦਾਰਾਂ ਤੋਂ, ਤੇ ਜਦੋਂ ਮੈਂ ਥੱਲੇ ਉਤਰਿਆ ਤੇ ਇਹ 15-20 ਜਾਣੇ ਇਕੱਠੇ ਹੋਏ ਹੋਏ ਸੀਗੇ। ਠੀਕ ਹੈ ਜੀ, ਇਹਨਾਂ ਨੇ ਕੋਲ ਡਾਂਗਾਂ ਸੋਟੇ ਸੀਗੇ, ਇਹਨਾਂ ਨੇ ਨਾਲ ਹੀ ਆਪਣੇ ਮੇਰੀ ਗੱਡੀ ਤੇ ਮਾਰਨੀਆਂ ਸ਼ੁਰੂ ਕਰਤੀਆਂ। ਅੰਦਰੋਂ ਪਾਰਕ 'ਚ ਸੀਗੇ 6-7 ਜਾਣੇ ਖੜੇ, ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਗੱਡੀ 'ਚ ਬਹਿ ਕੇ ਜਾਣ ਲੱਗਾ ਤੇ ਇਹਨਾਂ ਨੇ ਇਕੱਠੇ ਹੋ ਕੇ ਮੈਨੂੰ ਗੱਡੀ ਤੋਂ ਬਾਹਰ ਆਉਣ ਲਈ ਕਿਹਾ। ਮੇਰੀ ਗੱਡੀ ਦੇ ਪਿੱਛੇ ਇਹਨਾਂ ਨੇ ਰੇੜਾ ਲਾਤਾ ਇੱਕ ਸਬਜ਼ੀ ਵਾਲੇ ਦਾ, ਵੈਸੇ ਖੜ ਗਿਆ, ਯਾਨੀ ਕਿ ਉਹਨੂੰ ਕਿਹਾ ਕਿ ਤੂੰ ਇੱਥੇ ਖੜਾਈ ਰੱਖ। ਉਦੋਂ ਬਾਅਦ ਚੋਂ ਇਹਨਾਂ ਨੇ ਇਹ ਮੈਨੂੰ ਕੁੱਟਣ ਪਏ, ਮੈਂ ਭੱਜ ਕੇ ਪੌੜੀਆਂ ਚੜ੍ਹਿਆ, ਇਹਨਾਂ ਨੇ ਮੇਰੀ ਦਸਤਾਰ ਲਾਹੀ ਹੈ, ਮੇਰੇ ਵਾਲਾਂ ਦੀ ਬੇਅਦਬੀ ਕੀਤੀ ਹੈ। ਠੀਕ ਹੈ ਜੀ, ਮੇਰੀ ਗੱਡੀ ਚੋਂ ਸਾਰਾ ਸਮਾਨ ਚੋਰੀ ਕਰ ਲਿਆ ਇਹਨਾਂ ਨੇ।
ਲੇਕਿਨ ਵੀਰ, ਇਹਦੇ 'ਚ ਇੱਕ ਗੱਲ ਆ ਜਾਂਦੀ ਹੈ ਕਿ ਪੂਰਾ ਇਲਾਕਾ ਹੀ ਤੁਹਾਡੇ ਨੈਗੇਟਿਵ ਹੋ ਗਿਆ, ਕਿ ਉਹ ਕਹਿ ਰਹੇ ਸੀਗੇ ਕਿ ਤੁਸੀਂ ਮੰਦਿਰ ਤੱਕ ਚਲੇ ਗਏ ਸੀਗੇ, ਕਈ ਫੁੱਟ ਉੱਚੇ ਗੁੰਬਦ ਜਾ ਕੇ ਛੁਪ ਗਏ ਸੀਗੇ, ਲੇਕਿਨ ਤੁਹਾਨੂੰ ਪੁਲਿਸ ਆਈ ਜਦੋਂ ਉਦੋਂ ਉਤਾਰਿਆ ਗਿਆ। ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਮੈਂ ਪੁਲਿਸ ਨੂੰ ਫੋਨ ਕੀਤਾ, ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਤੁਹਾਨੂੰ
ਤੁਸੀਂ ਵੀਡੀਓ ਪੂਰੀ ਸੁਣੀ ਹੋਣੀ ਹੈ?
ਹਾਂਜੀ।
ਤੁਸੀਂ ਜਿਹੜੀ ਵੀਡੀਓ ਚਲਾਈ ਸੁਣੀ ਹੋਣੀ ਹੈ?
ਹਾਂਜੀ, ਮੈਂ ਸੁਣੀ ਹੈ। ਮੈਂ ਵੀਡੀਓ ਮੈਂ ਦੱਸਦਾ ਜੀ, ਜਿਹੜੇ ਬੰਦੇ ਉਹ ਕਹਿ ਰਹੇ ਨੇ ਹੈ, ਉਹਨਾਂ ਚੋਂ ਜਿਹੜੀ ਲੇਡੀਜ਼ ਇੱਕ ਕਹਿ ਰਹੀ ਹੈ ਕਿ ਇਹਦੇ ਕੋਲ 2 ਨੰਬਰ ਦਾ ਪੈਸੇ ਆ, ਉਹਦਾ ਆਪ ਦਾ ਬੇਟਾ 4 ਸਾਲਾਂ ਤੋਂ ਚਿੱਟੇ ਦੇ ਕੇਸ ਵਿੱਚ ਅੰਦਰ ਹੈ। ਠੀਕ ਹੈ ਜੀ, ਇਹ ਇਕੱਠਾ ਇੱਕ ਗਰੁੱਪ ਹੈ ਜੀ, ਇਹ 10 ਕੁ ਹਜ਼ਾਰ, ਇਹ ਪੂਰੀ ਕਲੋਨੀ ਨਹੀਂ ਗੀ, ਸਿਰਫ ਇਹ 10-12 ਘਰ ਨੇ, 304 ਘਰ ਨੇ ਜੀ ਉੱਥੇ ਟੋਟਲ। ਠੀਕ ਹੈ ਜੀ, ਇਹ 10-12 ਘਰਾਂ ਦਾ ਇੱਕ ਗਰੁੱਪ ਹੈ ਜੋ ਦਾਰੂ ਵੇਚਦੇ ਆ, ਚਿੱਟਾ ਵੇਚਦੇ ਆ ਹੈ, ਤੇ ਇਹਨਾਂ ਦਾ ਪਾਰਕਿੰਗ ਦੇ ਵਿੱਚ ਪੁੱਠਾ ਸਿੱਧਾ ਕੰਮ ਚੱਲਦਾ ਸੀ, ਜਿਹੜਾ ਕਿ ਮੈਂ ਮੈਡਮ ਪਹਿਲੇ ਐਸਐਚਓ ਸੀਗੇ, ਉਹਨਾਂ ਨੂੰ ਕਿਹਾ ਸੀਗਾ ਕਿ ਇੱਥੇ ਹੋਰ ਗੱਡੀਆਂ ਬਾਹਰੋਂ ਆ ਕੇ ਲੱਗਦੀਆਂ ਨੇ, ਤੇ ਉਹਨਾਂ ਨੇ ਉੱਥੇ ਬਾਹਰਲੀਆਂ ਗੱਡੀਆਂ ਲੱਗਣੀਆਂ ਬੰਦ ਕਰਾਤੀਆਂ ਸੀਗੀਆਂ। ਤੇ ਅੰਦਰ ਇਹ ਚਿੱਟਾ ਵੇਚਦੇ ਸੀ, ਅੰਦਰੋਂ ਗੱਡੀ ਆਉਂਦੀ ਸੀ, ਸਿੱਧੀ ਪਾਰਕਿੰਗ 'ਚ ਵੜਦੀ ਸੀ, ਉੱਥੋਂ ਦਾਰੂ ਲੈ ਕੇ ਚੱਲ ਜਾਂਦੀ ਸੀ, ਆਉਂਦੀ ਸੀ, ਸਿੱਧਾ ਚਿੱਟਾ ਲੈ ਕੇ ਚੱਲ ਜਾਂਦੀ ਸੀਗੀ। ਤੇ ਮੈਡਮ ਨੇ ਅੰਦਰ ਬਾਹਰਲੀਆਂ ਗੱਡੀਆਂ ਵੜਨੀਆਂ ਬੰਦ ਕਰਾਤੀਆਂ ਸੀਗੀਆਂ। ਉਦੋਂ ਉਸ ਖੁੰਦਕ ਦੇ ਕਰਕੇ ਇਹ ਕਾਫੀ ਦਿਨਾਂ ਤੋਂ ਮੈਨੂੰ ਘੇਰਨ ਨੂੰ ਫਿਰਦੇ ਸੀਗੇ, ਪਰ ਮੈਂ ਇਹਨਾਂ ਦੇ ਅੜਿੱਕੇ ਨਹੀਂ ਆਇਆ। ਉਦਣ ਮੈਂ ਉੱਤੇ ਕਿਰਾਇਆ ਲੈਣ ਆਇਆ ਵਾਂ, ਜਦੋਂ ਮੈਂ ਥੱਲੇ ਉਤਰਿਆ ਨਾਲ ਹੀ ਇਹ ਇਕੱਠੇ ਹੋ ਗਏ। ਇਹਨਾਂ ਨੇ 35 ਹੋਰ ਬੰਦੇ ਸੱਦ ਲਏ, 35 ਜਣੇ 40 ਜਣੇ ਨੇ ਇਕੱਠੇ ਹੋ ਗਏ। ਤੁਸੀਂ ਇੱਕ ਇਹਨਾਂ ਨੇ ਕਿਹਾ ਕਿ ਸਾਡੇ ਰਾਡਾਂ ਮਾਰੀਆਂ। ਠੀਕ ਹੈ ਜੀ, ਤੁਸੀਂ ਕੈਮਰੇ ਦੀ ਰਿਕਾਰਡਿੰਗ ਵੇਖ ਲਓ ਕਿ ਮੇਰੇ ਹੱਥ 'ਚ ਮੋਬਾਈਲ ਤੋਂ ਇਲਾਵਾ ਸੂਈ ਵੀ ਹੋਵੇ ਤੇ। ਠੀਕ ਹੈ ਜੀ, ਮੇਰੀ ਗੱਡੀ ਤੋੜੀ ਹੈ, ਮੇਰੀ ਗੱਡੀ 'ਚੋਂ ਸਾਰਾ ਸਮਾਨ ਚੋਰੀ ਕੀਤਾ ਹੈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ, ਪਰ ਮੇਰੇ ਤੇ ਹੀ ਉਲਟਾ ਪਰਚਾ ਦਰਜ ਹੋ ਗਿਆ, ਜਦ ਕਿ ਮੈਂ ਪੁਲਿਸ ਨੂੰ ਸਲਾਇਆ ਸੀਗਾ। ਪੁਲਿਸ ਮੈਨੂੰ ਉਹਨਾਂ ਤੋਂ ਬਚਾ ਕੇ ਲੈ ਕੇ ਗਈ ਹੈ ਤੇ ਜਾ ਕੇ ਮੇਰੇ ਤੇ ਹੀ ਪਰਚਾ ਦਰਜ ਕਰਤਾ।
ਲੇਕਿਨ ਟੈਕਸੀ ਜਿਹਦੇ ਪ੍ਰਧਾਨ ਵੀ ਰਹਿ ਚੁੱਕੇ ਹੋ, ਪ੍ਰਧਾਨਗੀ ਵੀ ਸੀਗੀ ਤੁਹਾਡੇ ਕੋਲ, ਹੁਣ ਤੁਸੀਂ ਖਾਸਮ ਖਾਸ ਹੋ, ਇੱਕ ਐਮਐਲਏ ਦੇ ਖਾਸਮ ਖਾਸ ਹੋ, ਲੇਕਿਨ ਉਹਨਾਂ ਵੱਲੋਂ ਵੀ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਤੁਹਾਡੇ ਕੇਸਾਂ ਦੀ ਬੇਅਦਬੀ ਕਰ ਦਿੱਤੀ ਗਈ, ਤੁਹਾਡੀ ਗੱਡੀ ਤੱਕ ਭੰਨ ਦਿੱਤੀ ਗਈ, ਤੁਹਾਡੇ ਕਹਿਣ ਦੇ ਮੁਤਾਬਿਕ ਤੁਹਾਡੀ ਗੱਡੀ ਦੇ ਵਿੱਚੋਂ ਸਮਾਨ ਤੱਕ ਚੋਰੀ ਕਰ ਲਿੱਤਾ ਗਿਆ ਤੁਹਾਡੇ ਕਹਿਣ ਦੇ ਮੁਤਾਬਿਕ, ਫਿਰ ਤੁਹਾਡੇ ਉੱਤੇ ਹੀ ਪਰਚਾ ਦਰਜ ਕਰ ਦਿੱਤਾ ਗਿਆ।
ਮੈਂ ਉਹੀ ਤੇ ਕਹਿਣਾ ਜੀ, ਮੈਨੂੰ ਪੁਲਿਸ ਲੈ ਕੇ ਗਈ ਉੱਥੋਂ, ਮੇਰਾ ਮੈਡੀਕਲ ਪੁਲਿਸ ਨੇ ਕਰਾਇਆ ਹੈ, ਜਦੋਂ ਕਿ ਮੇਰਾ ਮੈਡੀਕਲ ਉਸੇ ਵਕਤ ਜਾਂਦਿਆਂ ਹੋਈ ਕਰਾਉਣਾ ਚਾਹੀਦਾ ਸੀਗਾ, ਕਿਉਂਕਿ ਸਾਰੀ ਮੈਂ ਤੁਹਾਨੂੰ ਟੋਟਲ ਵੀਡੀਓ ਦੇ ਸਕਦਾ ਵਾਂ ਕਿ ਕੀ ਕੀ ਹੋਇਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਉਹ ਕਹਿੰਦੇ ਨੇ ਨਾ, ਮੈਂ ਤਾਂ ਤੁਹਾਨੂੰ ਦੇ ਸਕਦਾ ਵਾਂ, ਮੈਂ ਦਿਖਾ ਵੀ ਦਿੱਤੀ ਹੈ ਤੁਹਾਨੂੰ ਤੇ ਤੁਸੀਂ ਦੇਖ ਵੀ ਲਈ ਹੈ।
ਉਹ ਨਾਲ ਚਲਾਵਾਂਗੇ ਵੀ ਅਸੀਂ।
ਹਾਂਜੀ ਹਾਂਜੀ, ਜ਼ਰੂਰ ਉਹ ਚਲਾਓ ਤਾਂ ਕਿ ਹਰ ਇੱਕ ਨੂੰ ਪਤਾ ਲੱਗੇ। ਮੇਰੀ ਗੱਡੀ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਉੱਤੇ ਕਿਰਪਾਨਾਂ ਮਾਰੀਆਂ ਨੇ, ਸਾਈਡਾਂ ਤੇ ਗੱਡੀ ਦੇ ਸਾਰੇ ਸ਼ੀਸ਼ੇ ਭੰਨੇ ਆ ਅੰਦਰੋਂ। ਤੁਹਾਨੂੰ ਮੈਂ ਇੱਥੇ ਤੱਕ ਵੀਡੀਓ ਦਿਖਾਊਂਗਾ ਕਿ ਅੰਦਰੋਂ ਸਮਾਨ ਕੱਢਦੇ ਹੋਏ ਵੀ ਦਿਖਾਊਂਗਾ ਤੁਹਾਨੂੰ।
ਲੇਕਿਨ ਉਹ ਜਿਹਨੇ ਰਾਡਾਂ ਫੜੀਆਂ ਤੁਹਾਡੀ ਗੱਡੀ ਦੇ ਕੋਲ ਖੜੇ ਨੇ, ਜਿਹੜੀ ਤੁਸੀਂ ਵੀਡੀਓ ਬਣਾ ਰਹੇ ਹੋ, ਉਹ ਕੌਣ ਨੇ ਸ਼ਖਸ?
ਉਹ ਸ਼ਖਸ ਦੋ ਚਾਰ ਜਣੇ, ਪੰਜ ਜਣੇ, 10 ਵਿੱਚੋਂ ਹੈਗੇ ਨੇ ਕਲੋਨੀ ਦੇ ਹੀ, ਬਾਕੀ ਉਹਨਾਂ ਨੇ ਬਾਹਰੋਂ ਬੰਦੇ ਬੁਲਾਏ ਹੋਏ ਸੀ। ਜਦ ਕਿ ਮੈਂ 7-8 ਬੰਦਿਆਂ ਦਾ ਪੁਲਿਸ ਨੂੰ ਨਾਮ ਵੀ ਦੇਤਾ ਹੋਇਆ ਹੈ ਤੇ ਅਜੇ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਉਵੇਂ ਹੀ ਅਜੇ ਵੀ ਅੱਜ ਵੀ ਧਮਕੀਆਂ ਮੈਨੂੰ ਦਿੰਦੇ ਨੇ, ਮੈਨੂੰ ਕਾਲਾਂ ਆਈਆਂ ਹੋਈਆਂ ਨੇ, ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦਿੰਦਾ। ਉਹ ਕਹਿੰਦੇ ਨੇ ਜੇ ਕਲੋਨੀ 'ਚ ਵੜਿਆ ਤੇ ਤੈਨੂੰ ਗੋਲੀਆਂ ਮਾਰ ਦਾਂਗੇ ਤੇ ਤੇਰੇ ਜਿਹੜੇ ਫਲੈਟ ਨੇ ਉਹ ਅਸੀਂ ਦੱਬਣੇ ਆ ਹੁਣ।
ਲੇਕਿਨ ਤੁਸੀਂ ਇਹਦੀ ਕੰਪਲੇਂਟ ਸੀਪੀ ਸਾਹਿਬ ਨੂੰ ਦਿੱਤੀ?
ਮੈਂ ਕੰਪਲੇਂਟ ਸੀਪੀ ਸਾਹਿਬ ਨੂੰ ਦਿੱਤੀ ਹੋਈ ਹੈ, ਉਹ ਡਿਪਟੀ ਸਾਹਿਬ ਕੋਲ ਗਈ ਹੋਈ ਹੈ, ਪਰ ਉਹਨੂੰ ਵੀ ਇੱਕ ਹਫ਼ਤਾ ਹੋ ਗਿਆ, ਪਰ ਅਜੇ ਤੱਕ ਉਹਨਾਂ ਤੇ ਕਾਰਵਾਈ ਨਹੀਂ ਹੋਈ।
ਕਿਉਂ, ਵਜ੍ਹਾ ਕੀ ਹੋ ਸਕਦੀ ਹੈ?
ਇਹ ਤਾਂ ਹੁਣ ਉਹਨਾਂ ਦਾ ਕੋਈ ਨਾ ਕੋਈ ਸੈਟਿੰਗ ਹੋਊਗੀ ਜੀ, ਕਿਉਂਕਿ 2 ਨੰਬਰ ਦਾ ਕੰਮ ਕਰਦੇ ਆ, ਕਿਸੇ ਨਾ ਕਿਸੇ ਨਾਲ ਉਹਦੀ ਸੈਟਿੰਗ, ਉਹਨਾਂ ਦੀ ਸੈਟਿੰਗ ਹੋਊਗੀ, ਤਾਂ ਹੀ ਕਰਕੇ ਅਜੇ ਤੱਕ ਮੇਰੀ ਕਾਰਵਾਈ ਨਹੀਂ ਹੁੰਦੀ।
ਫਲੈਟ ਦੇ ਵਿੱਚ ਤੁਹਾਡੇ ਤੇ ਆਰੋਪ ਲੱਗੇ ਸੀ ਕਿ ਮਹਿਲਾ ਨੂੰ ਨੰਗਾ ਕਰਕੇ ਕੁੱਟਿਆ ਵੀ ਸੀਗਾ ਤੁਸੀਂ, ਉਹ ਸਾਰੀ ਵੀਡੀਓ 'ਚ ਸੁਣਿਆ ਹੋਣਾ ਤੁਸੀਂ ਜਿਹੜੀ ਪਹਿਲੀ ਅਸੀਂ ਵੀਡੀਓ ਚਲਾਈ ਹੈ। ਉਹ ਮਹਿਲਾ ਨੂੰ ਤੁਸੀਂ ਕੁੱਟਿਆ ਸੀ, ਉਹ ਕੌਣ ਸੀ? ਉਹ ਤੁਹਾਡੀ ਘਰ ਵਾਲੀ ਦੱਸਦੇ ਸੀਗੇ ਕਿ ਇਹ ਬਾਹਰਲੀ ਦੱਸਦੇ ਸੀਗੇ ਉਹ?
ਕੁਛ ਨਹੀਂ ਜੀ, ਉਹ ਮੇਰੇ ਰਿਲੇਟਿਵ ਨੇ, ਕੋਈ ਲੜਾਈ ਨਹੀਂ ਹੋਈ, ਕੋਈ ਗੱਲ ਨਹੀਂ ਹੋਈ ਇਹੋ ਜੀ। ਉਹ ਝੂਠ ਜੋ ਮਰਜ਼ੀ ਕਹੀ ਜਾਵੇ ਕੋਈ ਹੈ, ਉਸ ਚੀਜ਼ ਦਾ ਕੋਈ ਸਬੂਤ ਦੇ ਦੇਣ, ਠੀਕ ਹੈ। ਉਹ ਚਲੋ ਕਿਸੇ ਗੱਲ ਕਰਕੇ ਕੋਈ ਝਗੜਾ ਹੋਇਆ ਹੋਊਗਾ ਮਾੜਾ ਮੋਟਾ, ਇਹ ਨਹੀਂ ਕਿ ਮੈਂ ਕਹਿੰਦਾ ਕਿ ਝਗੜਾ ਨਹੀਂ ਹੋਇਆ, ਝਗੜਾ ਹੋਇਆ ਹੋਊਗਾ, ਪਰ ਉਹ ਜੋ ਕੁਝ ਕਹਿ ਰਹੇ ਸਭ ਝੂਠ ਹੈ। ਮੇਰੇ ਉੱਥੇ ਕਿਰਾਏ ਤੇ ਫਲੈਟ ਦਿੱਤੇ ਹੋਏ ਨੇ, ਮੈਂ ਕਿਰਾਇਆ ਲੈਣ ਜਾਂਦਾ ਵਾਂ, ਠੀਕ ਹੈ। ਜੇ ਕੋਈ ਫਲੈਟ ਖਾਲੀ ਹੋਊਗਾ, ਉਹਦੇ ਕਿਰਾਏ ਵਾਸਤੇ ਮੈਂ ਲੋਕਾਂ ਨੂੰ ਕਹਿਣਾ ਵੀ ਹੈ ਕਿ ਕਿਰਾਏ ਤੇ ਚੜਾ ਦਿਓ, ਪਰ ਜੇ ਮੇਰੀ ਰਿਹਾਇਸ਼ ਤੇ ਉੱਥੇ ਹੈ ਨਹੀਂ। ਹੁਣ ਮੈਂ ਗਿਆ ਤੇ ਸਿਰਫ ਕਿਰਾਇਆ ਲੈਣ ਸੀ। ਜੇ ਮੈਂ ਉੱਥੇ ਲੜਨ ਦੀ ਨੀਤ ਨਾਲ ਜਾਂਦਾ ਤੇ ਮੈਂ ਆਪਣੀ ਬ੍ਰਾਂਡ ਨਿਊ 10 ਦਿਨ ਪਹਿਲੇ ਕਢਾਈ ਹੋਈ ਗੱਡੀ ਲੈ ਕੇ ਥੋੜਾ ਜਾਣਾ ਸੀਗਾ। ਨਾਲੇ ਮੈਂ ਇਕੱਲਾ।
ਉਹਨਾਂ ਦਾ ਆਰੋਪ ਸੀਗਾ ਕਿ ਇਹ ਕਿਰਾਇਆ ਲੈਣ ਸੇ ਤੁਸੀਂ ਆਏ ਹੋ, ਤੁਸੀਂ ਵੀਡੀਓ ਪੂਰੀ ਸੁਣਨਾ, ਉਹ ਕਿਰਾਇਆ ਲੈਣ ਸੇ ਆਏ ਵੀ ਹੈ ਸ਼ਖਸ, ਫਿਰ ਉੱਥੇ ਪੂਰੀ ਰਾਤ ਕੀ ਕਰਨਾ ਰੁਕਦਾ ਹੈ?
ਮੈਂ ਪੂਰੀ ਰਾਤ, ਮੈਂ ਤਾਂ ਉੱਤੋਂ, ਮੈਂ ਕਹਿੰਦਾ ਜੀ, ਮੈਂ ਉੱਤੇ ਗਿਆ ਵਾਂ ਜੀ, ਦੋ ਕਿਰਾਇਆ ਫੜ ਕੇ 3 ਮਿੰਟ ਬਾਅਦ ਮੈਂ ਥੱਲੇ ਆ ਗਿਆ ਵਾਂ। 3 ਤੋਂ 4 ਮਿੰਟ ਤੋਂ ਵੱਧ ਮੈਨੂੰ ਉੱਤੇ ਲੱਗੇ ਨਹੀਂ ਹੋਣੇ। ਠੀਕ ਹੈ ਜੀ, ਫਸਟ ਫਲੋਰ ਤੇ ਮੈਂ ਗਿਆ ਵਾਂ, ਉਹਨਾਂ ਤੋਂ ਕਿਰਾਇਆ ਫੜਿਆ, ਕਿਰਾਇਆ ਫੜ ਕੇ ਮੈਂ ਥੱਲੇ ਆ ਗਿਆ ਵਾਂ। ਜਿਹੜੇ 21F ਤੋਂ ਮੈਂ ਕਿਰਾਇਆ ਫੜਿਆ ਜੀ, ਤੁਸੀਂ ਜਾ ਕੇ ਚਾਹੇ ਬੇਸ਼ੱਕ ਸਾਡੇ ਕਿਰਾਏਦਾਰਾਂ ਤੋਂ ਵੀ ਪੁੱਛ ਸਕਦੇ ਹੋ, ਉਹਨਾਂ ਨੇ ਮੈਨੂੰ 3500 ਰੁਪਈਆ ਦਿੱਤਾ, ਉਹੀ 3500 ਰੁਪਈਆ ਮੈਂ ਲੈ ਕੇ ਤੇ ਆ ਗਿਆ ਮੈਂ। ਉਹਨਾਂ ਨੇ ਕਿਹਾ ਜੀ ਬਾਕੀ ਦੇ ਪੈਸੇ ਅਸੀਂ ਬਾਅਦ ਚੋਂ ਦੇਵਾਂਗੇ, ਠੀਕ ਹੈ। ਉਹਨਾਂ ਨੇ ਪੂਰਾ ਕਿਰਾਇਆ ਵੀ ਨਹੀਂ ਦਿੱਤਾ, 3500 ਰੁਪਈਆ ਦਿੱਤਾ ਤੇ 3500 ਰੁਪਈਆ ਮੈਂ ਲੈ ਕੇ ਥੱਲੇ ਆ ਗਿਆ ਵਾਂ।
ਕਿੰਨੇ ਕੁ ਫਲੈਟ ਤੁਹਾਡੇ ਉਸ?
ਮੇਰੇ ਹੈਗੇ ਜੀ ਚਾਰ ਪੰਜ ਫਲੈਟ।
ਆਪਣੇ ਨੇ?
ਹਾਂਜੀ, ਹਾਂਜੀ।
ਉਹ ਕਹਿੰਦੇ ਕਬਜ਼ੇ ਕੀਤੇ ਨੇ।
ਮੈਂ ਕਹਿੰਦਾ ਜੀ, ਮੇਰੇ ਪਿਤਾ ਜੀ ਨੇ ਮੈਨੂੰ ਲੈ ਕੇ ਦਿੱਤੇ ਹੋਏ ਆ ਕਾਗਜ਼, ਸਾਰੇ ਸਾਡੇ ਕੋਲ ਨੇ, ਸਾਡੇ ਫੈਮਿਲੀ ਦੇ ਨਾਂ ਤੇ ਕਾਗਜ਼ ਨੇ। ਤੁਸੀਂ ਇੱਕ ਗੱਲ ਦੱਸੋ ਜੀ, ਕਬਜ਼ੇ ਵਾਲੇ ਕੋਈ ਉੱਥੇ ਐ ਕਿਸੇ ਨੂੰ ਕੋਈ ਕਬਜ਼ਾ ਕਰਨ ਦਿੰਦਾ?
ਤੇ ਹੁਣ ਧਮਕੀ ਦਿੰਦੇ ਫਲੈਟ ਅਸੀਂ ਕਬਜ਼ੇ 'ਚ ਲੈਣੇ ਆ।
ਹੁਣ ਉਹ ਕਹਿੰਦੇ ਨੇ ਜੀ ਜਾਂ ਤੇਰੇ ਕਿਰਾਏਦਾਰ ਦੱਬਣਗੇ ਤੇ ਜਾਂ ਅਸੀਂ ਦੱਬਾਂਗੇ।
ਮੰਗ ਕੀ ਕਰਦੇ ਹੋ?
ਮੈਂ ਤਾਂ ਮੰਗ ਇਹ ਕਰਦਾ ਜੀ, ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਹੈ ਕੀਤੀ ਜਾਵੇ। ਜੋ ਉਹਨਾਂ ਨੇ ਮੇਰਾ ਸਮਾਨ ਚੋਰੀ ਕੀਤਾ, ਜੋ ਬੇਅਦਬੀ ਕੀਤੀ ਹੈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ ਤੇ ਮੇਰੀ ਗੱਡੀ ਭੰਨੀ ਹੈ, ਜੋ ਵੀ ਬਣਦੀ ਕਾਰਵਾਈ ਹੈ ਕਾਨੂੰਨ ਦੇ ਅਨੁਸਾਰ ਤੇ ਉਹ ਉਹਨਾਂ ਤੇ ਕੀਤੀ ਜਾਵੇ। ਤੇ ਜੋ ਮੇਰੇ ਤੇ ਝੂਠਾ ਮੁਕੱਦਮਾ ਦਰਜ ਹੋਇਆ, ਜਿਹੜੇ ਉਹ ਕਹਿੰਦੇ ਨੇ ਕਿ ਰਾਡਾਂ ਮਾਰੀਆਂ ਨੇ, ਤੁਸੀਂ ਵੀਡੀਓ ਵੇਖ ਸਕਦੇ ਹੋ ਜੀ, ਮੇਰੇ ਹੱਥ 'ਚ ਸੂਈ ਵੀ ਨਹੀਂ, ਇੱਕ ਮੋਬਾਈਲ ਤੋਂ ਇਲਾਵਾ ਮੇਰੇ ਹੱਥ 'ਚ ਸੂਈ ਵੀ ਨਹੀਂ। ਜੇ ਮੇਰੇ ਹੱਥ 'ਚ ਕੋਈ ਚੀਜ਼ ਲੱਭਦੀ ਹੈ ਜਾਂ ਕੋਈ ਚੀਜ਼ ਮੇਰੇ ਹੱਥ 'ਚ ਦਿਖਾ ਦੇਣ ਉਹ ਕਿਸੇ ਵੀ ਵੀਡੀਓ 'ਚ, ਤੇ ਮੈਂ ਦੇਣਦਾਰ ਹਾਂ ਜੀ। ਮੈਂ ਥੱਲੇ ਬਹਿ ਕੇ ਸਾਰੇ ਮਹੱਲੇ ਤੋਂ ਮਾਫੀ ਮੰਗੂੰਗਾ ਜੇ ਮੇਰੀ ਗਲਤੀ ਹੋਊਗੀ, ਪਰ ਜੇ ਮੇਰੀ ਗਲਤੀ ਨਹੀਂ ਤੇ ਮੇਰੇ ਤੇ ਜਿਹੜਾ ਝੂਠਾ ਮੁਕੱਦਮਾ ਦਰਜ ਹੋਇਆ ਉਹ ਖਾਰਜ ਹੋਣਾ ਚਾਹੀਦਾ।
ਬਿਲਕੁਲ, ਇਹ ਸ਼ਖਸ ਉਹ ਹੈ ਜੀ ਜਿਹੜੀ ਤੁਹਾਨੂੰ ਲੜਾਈ ਦਿਖਾਈ ਸੀਗੀ, ਜੋ ਇੱਟਾਂ ਰੋੜੇ ਪੱਥਰ ਬਰਸਾਏ ਜਾ ਰਹੇ ਸੀਗੇ। ਇਹ ਸ਼ਖਸ ਉਸ ਸਮੇਂ ਪੁਲਿਸ ਦੀ ਹਿਰਾਸਤ ਦੇ ਵਿੱਚ ਸੀਗੇ ਤੇ ਪੁਲਿਸ ਇਹਦਾ ਦਾ ਮੈਡੀਕਲ ਕਰਾਉਣ ਗਈ ਹੋਈ ਸੀ, ਲੇਕਿਨ ਬੇਸ਼ੱਕ ਇਹਨਾਂ ਦੇ ਉੱਤੇ ਮੁਕੱਦਮਾ ਦਰਜ ਹੋ ਗਿਆ ਜੋ ਵੀਡੀਓ ਦੇ ਆਧਾਰ ਤੇ, ਜੋ ਵੀਡੀਓ ਉਹਨਾਂ ਨੇ ਦਿਖਾਈ ਹੈ, ਉਹ ਵੀਡੀਓ ਜਿਹੜੀ ਨਾਲ ਦੀ ਨਾਲ ਚੱਲਦੀ ਪਈ ਹੈ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੌਣ ਉਹਨਾਂ ਦੀ ਗੱਡੀ ਭੰਨ ਰਿਹਾ ਵਾ, ਕੀ ਪੂਰਾ ਮਾਮਲਾ ਸੀਗਾ। ਹੁਣ ਐਸਐਚਓ ਉਹਦੇ ਤੇ ਕੀ ਨਵਾਂ ਮੋੜ ਲਿਆਣਗੇ? ਸੀਪੀ ਸਾਹਿਬ ਨੂੰ ਦਰਖਾਸਤ ਦੇ ਦਿੱਤੀ ਹੋਈ ਹੈ। ਸੀਪੀ ਸਾਹਿਬ ਉਹਦੇ ਤੇ ਨਵਾਂ ਮੋੜ ਕੀ ਲਿਆਣਗੇ, ਕੀ ਅਫਸਰਾਂ ਨੂੰ ਹੁਕਮ ਕਰਨਗੇ ਕਿ ਇਸ ਸ਼ਖਸ ਨੂੰ ਇਨਸਾਫ ਮਿਲੇਗਾ ਕਿ ਨਹੀਂ ਮਿਲੇਗਾ। ਉੱਤੋਂ ਦੀ ਇਹਦੇ ਫਲੈਟ ਤੇ ਵੀ ਕਬਜ਼ੇ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਸ ਸ਼ਖਸ ਨੇ ਆਪਣੇ ਪਿਤਾ ਜੀ ਦੀ ਜ਼ਮੀਨ ਦੇ ਫਲੈਟ, ਜਿਹੜੇ ਪੈਸੇ ਦੇ ਫਲੈਟ ਮਿਲੇ ਹੋਏ ਨੇ, ਉਹ ਵੀ ਫਲੈਟਾਂ ਦੇ ਉੱਤੇ ਕਬਜ਼ੇ ਕਰਨ ਦੀ ਨੀਅਤ ਨਾਲ ਕਬਜ਼ੇ ਕੀਤੇ ਜਾ ਰਹੇ ਨੇ। ਲੇਕਿਨ ਇਹ ਸ਼ਖਸ ਲਗਾਤਾਰ ਕਚਹਿਰੀ ਦੇ ਵਿੱਚ ਸੀਪੀ ਸਾਹਿਬ ਦੇ ਕੋਲ ਧੱਕੇ ਖਾਣ ਨੂੰ ਮਜਬੂਰ ਹੋਇਆ ਪਿਆ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ। Ludhiana ਤੋਂ ਕੈਮਰਾਮੈਨ ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.